ਸਤਿ ਸ਼੍ਰੀ ਅਕਾਲ ਦੋਸਤੋ। ਰਾਜਨੀਤੀ ਜਿਸ ਨੂੰ ਸਮਝਣਾ, ਪੜ੍ਹਨਾ ਤੇ ਵਿਚਾਰਨਾ ਬਹੁਤ ਹੀ ਔਖਾ ਹੈ। ਰਾਜਨੀਤੀ ਨੂੰ ਰਾਜਨੀਤੀ ਪੜ੍ਹਨ ਵਾਲੇ, ਪੜ੍ਹਾਉਣ ਵਾਲੇ ਵੀ ਕਦੀ ਨਹੀਂ ਸਮਝ ਪਾਏ। ਇਹ ਇੱਕ ਚੀਜ਼ ਹੀ ਇਹੋ ਜਿਹੀ ਹੈ, ਇਹ ਕੁਦਰਤੀ ਨੈਚੁਰਲ ਚੱਲਦੀ ਹੈ, ਕਿਹਦੇ ਦਿਮਾਗ ਵਿੱਚ ਕੀ ਚੱਲ ਜਾਣਾ ਤੇ ਕੀ ਨਹੀਂ। ਸੋ ਹੁਣ ਜਿਹੜੀ ਸਰਕਾਰ ਦੇ ਵਿੱਚ ਉਠਕ ਬੈਠਕ ਬੈਠੀ ਹੈ, ਹੋ ਰਹੀ ਹੈ, ਇੱਕ ਦੂਜੇ ਨੂੰ ਪਟਾਉਣ ਦਾ ਜਿਹੜਾ ਸਿਲਸਿਲਾ ਚਾਲੂ ਹੈ ਦੋਨਾਂ ਪਾਰਟੀਆਂ ਦੇ। ਇੱਕ ਪਾਸੇ ਇੰਡੀਆ ਅਲਾਇੰਸ ਹੈ, ਦੂਜੇ ਪਾਸੇ nda ਸਰਕਾਰ। ਜੀ ਹਾਂ, ਮੋਦੀ ਸਰਕਾਰ ਨਹੀਂ, nda ਸਰਕਾਰ, ਉਹ ਵੀ ਪੰਦਰਾਂ ਸੋਲਾਂ ਪਾਰਟੀਆਂ ਮਿਲ ਕੇ ਬਣਿਆ ਹੋਇਆ ਹੈ। ਮੋਦੀ ਦੀ ਸਰਕਾਰ ਜਿਹੜੀ ਹੈ ਉਹ ਵੀ ਦੋ ਸੌ ਚਾਲੀ ਤੇ ਸਿਮਟ ਗਈ ਹੈ, ਇਹ ਦੋ ਸੌ ਬੱਤੀ ਤੇਤੀ ਤੇ ਸਿਮਟੇ ਹੋਏ ਨੇ ਇੰਡੀਆ ਅਲਾਇੰਸ ਵਾਲੇ। ਤੇ ਹੁਣ ਮੋਦੀ ਦੇ ਨਾਲ ਕਹਿੰਦੇ ਨੇ ਕਿ ਜੇ ਨਿਤਿਸ਼ ਜਾਊਗਾ ਤੇ ਨਾਇਡੂ ਜਾਊਗਾ, ਹਨਾ, ਚੰਦਰ ਬਾਬੂ ਨਾਇਡੂ, ਤਾਂ ਉਹਦੀ ਸਰਕਾਰ ਬਣੂਗੀ, ਕਿਉਂਕਿ ਜੇ ਡੀ ਯੂ ਦੀਆਂ ਜਿਹੜੀਆਂ ਪੰਦਰਾਂ ਸੋਲਾਂ ਸੀਟਾਂ ਨੇ ਉਹ ਅਹਿਮ ਸੀਟਾਂ ਨੇ, ਉਹਦੇ ਵਜ੍ਹਾ ਨਾਲ ਸਰਕਾਰ ਬਣਦੀ ਆ। ਉਹ ਇੱਕ ਥੰਮ ਦਾ ਕੰਮ ਕਰਨਗੀਆਂ, ਉਹ ਇੱਕ ਇਹੋ ਜਿਹਾ ਬੇਸ ਬਣਾਉਣਗੀਆਂ ਕਿ ਜਿਹਦੇ ਨਾਲ ਸਰਕਾਰ ਚੱਲ ਸਕਦੀ ਆ, ਪੰਜ ਸਾਲ ਚੱਲੇ ਜਾਂ ਤਿੰਨ ਸਾਲ ਚੱਲੇ ਜਾਂ ਦੋ ਸਾਲ ਚੱਲੇ, ਜਾਂ ਜਿਹਦੇ ਨਾਲ ਸਰਕਾਰ ਬਣਨੀ ਹੈ। ਸੋ ਦੂਜੇ ਪਾਸੇ ਇੱਕ ਪਾਸੇ ਜੇ ਡੀ ਯੂ ਤੇ ਦੂਜੇ ਪਾਸੇ ਆਪਣਾ ਦੂਜੇ ਪਾਸੇ ਆਪਣਾ ਨਾਇਡੂ ਸਾਹਿਬ ਨੇ। ਸੋ ਇਹ ਜਿਹੜਾ ਨਿਤੀਸ਼ ਕੁਮਾਰ ਹੈ, ਜੇ ਡੀ ਯੂ ਪਾਰਟੀ ਬਿਹਾਰ ਵਾਲਾ, ਇਹ ਇਹਨੂੰ ਦਲ ਬਦਲੂ ਤੇ ਇਹਨੂੰ ਪਲਟੂ ਬਾਬਾ ਕੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਪਲ ਇਹਨੂੰ ਪਲਟੂ ਚਾਚਾ ਵੀ ਕਹਿੰਦੇ ਨੇ। ਇਹ ਬੜੀ ਛੇਤੀ ਪਲਟ ਜਾਂਦਾ ਹੈ। ਇਹਨੂੰ ਪੰਦਰਾਂ ਸਾਲ ਹੋ ਗਏ ਲਗਾਤਾਰ ਬਿਹਾਰ ਦੇ ਵਿੱਚ ਰਾਜ ਕਰਦਿਆਂ। ਸੋ ਅਗਲੇ ਬੰਦਾ ਮਾਈਂਡਡ ਹੈ ਔਰ ਰਾਜਨੀਤੀ ਦੀ ਅੱਛੀ ਸੂਝ ਆ ਉਹਨੂੰ। ਤੇ ਆਉਂਦੇ ਨੇ ਦਿੱਲੀ ਆ ਗਏ, ਗੱਲਬਾਤ ਹੋ ਗਈ ਔਰ ਐਦਾਂ ਲੱਗਿਆ ਕਿ ਮੋਦੀ ਦੀ ਸਰਕਾਰ ਬਣ ਗਈ। ਪਰ ਮੋਦੀ ਦੀ ਸਰਕਾਰ ਜੇ ਬਣ ਵੀ ਗਈ, ਸੱਤਰ ਅੱਸੀ ਪਰਸੈਂਟ ਚਾਂਸ ਨੇ, ਬਣ ਵੀ ਸਕਦੀ ਹੈ ਤੇ ਨਹੀਂ ਵੀ। ਜੇ ਬਣ ਵੀ ਗਈ ਤਾਂ ਇਹ ਮੋਦੀ ਉਹ ਮੋਦੀ ਨਹੀਂ ਰਹੂਗਾ ਜਿਹੜਾ ਪੂਛ ਚੁੱਕ ਕੇ ਗੱਲ ਕਰਦਾ ਸੀ, ਮੂੰਹ ਚੱਕ ਕੇ ਬੜੀ ਟੌਰ ਨਾਲ ਗੱਲ ਕਰਦਾ ਸੀ। ਇਹਦੀ ਪੂਛ ਹੁਣ ਕਿਤੇ ਥੱਲੇ ਰਹੂਗੀ, ਦੱਬੀ ਰਹੂਗੀ। ਨਿਤੀਸ਼ ਕੁਮਾਰ ਨੇ ਆਪਣੇ ਪੈਰ ਥੱਲੇ ਦੱਬ ਕੇ ਰੱਖਣੀ ਹੈ। ਉਹਨਾਂ ਕੀ ਬੋਲੂਗਾ, ਜਿਵੇਂ ਮਨਮੋਹਨ ਸਿੰਘ ਨੂੰ ਕਹਿੰਦੇ ਨੇ ਮੌਨ ਮੰਤਰੀ ਸੀਗਾ ਇਹ, ਤੇ ਇਹ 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 ਵੀ ਮੌਨ ਮੰਤਰੀ ਬਣ ਜਾਊਗਾ, ਕਿਉਂਕਿ ਇਹਦੀ ਵਾਗਡੋਰ ਹੁਣ ਨਿਤੀਸ਼ ਕੁਮਾਰ ਦੇ ਹੱਥ 'ਚ ਰਹੂਗੀ। ਨਿਤੀਸ਼ ਕੁਮਾਰ ਇਹਦੇ ਤੋਂ ਚਾਰ ਗੁਣਾ ਚਾਲੂ ਬੰਦਾ, ਤੇ ਇਹਨੇ ਹੁਣ ਮੰਗਾਂ ਰੱਖਤੀਆਂ ਨੇ ਵੱਡੀਆਂ ਵੱਡੀਆਂ। ਜਦੋਂ ਇੰਡੀਆ ਅਲਾਇੰਸ ਵਾਲਿਆਂ ਨੇ ਉਹਨੂੰ ਡਿਪਟੀ ਸੀਐਮ ਦਾ ਅਹੁਦਾ ਦੇਣ ਦੀ ਗੱਲ ਕੀਤੀ ਤਾਂ ਕਹਿੰਦਾ ਕੋਈ ਬਾਤ ਨਹੀਂ, आके बात करते हैं, दिल्ली आते हैं, पहुंचते हैं, देखते हैं क्या होता। साथ में ਤੇਜਸਵੀ ਯਾਦਵ ਵੀ ਆ ਗਿਆ, ਲਾਲੂ ਦਾ ਮੁੰਡਾ, ਤੇ ਇਹ ਉਹ ਚਾਚਾ ਭਤੀਜਾ ਆਪਣੇ ਆਪ ਨੂੰ ਬਣੇ ਹੋਏ ਨੇ, ਉੱਦਾਂ ਵਿਰੋਧੀ ਨੇ ਇੱਕ ਦੂਜੇ ਦੇ। ਸੋ ਰਾਜਨੀਤੀ ਹੈ, ਕੋਈ ਗੱਲ ਨਹੀਂ, ਇਕੱਠੇ ਆ ਗਏ। ਸੋ ਹੁਣ ਇਹ ਲੱਗੀ ਹੋਈ ਹੈ ਮੰਡੀ, ਜਿਵੇਂ ਲੁਧਿਆਣੇ ਦੇ ਵਿੱਚ ਖਰਬੂਜਿਆਂ ਦੀ, ਦਵਾਣਿਆਂ ਦੀ ਤੇ ਸਬਜ਼ੀ ਤੇ ਨਿੰਬੂਆਂ ਦੀ ਮੰਡੀ ਲੱਗੀ, ਐਵੇਂ ਲੱਗੀ ਵੀ ਆਹ ਕੀ ਭਾ, ਆਹ ਕੀ ਭਾ, ਆਹ ਕੀ ਭਾ। ਅਗਲੇ ਤੁਰ ਫਿਰ ਕੇ ਮੇਲਾ ਦੇਖ ਰਹੇ ਨੇ, ਦੇਖ ਰਹੇ ਨੇ ਵੀ ਇਹ ਕੀ ਕਰਨਗੇ ਸਾਡੇ ਲਈ। ਇਹ ਤੋਂ ਪਹਿਲਾਂ ਤਾਂ ਜਿਵੇਂ ਬਿਨ ਬਣਾਏ ਮਹਿਮਾਨਾਂ ਵਾਲਾ ਹਿਸਾਬ ਸੀਗਾ, ਜ਼ਰੂਰਤ ਤੋਂ ਬਿਨਾਂ ਵਿੱਚ ਵੜ ਗਏ, ਕਿਉਂਕਿ ਉਦੋਂ ਬਹੁਮਤ ਸੀ ਪੂਰਨ ਬੀਜੇਪੀ ਕੋਲੇ, ਤੇ ਉਦੋਂ ਇਹਨਾਂ ਦੀ ਔਕਾਤ ਨਹੀਂ ਸੀ ਕੁਝ ਬੋਲਣ ਦੀ, ਸਾਰਾ ਕੁਝ ਮੋਦੀ ਦੇ ਹੱਥ ਵਿੱਚ ਰਿਹਾ। ਦੋ ਵਾਰੀ ਐਦਾਂ ਹੀ ਹੋਇਆ। ਸੋ ਐਤਕੀਂ ਮੋਦੀ ਨੂੰ ਲੋਕਾਂ ਨੇ ਔਕਾਤ ਦਿਖਾਤੀ ਵੀ ਭਾਈ ਜੇ ਵਿਕਾਸ ਨਹੀਂ, ਖਾਲੀ ਰਾਮ ਮੰਦਰ ਦੀ ਵੋਟਾਂ ਹਮੇਸ਼ਾ ਨਹੀਂ ਦੇਣ, ਮੰਦਰ 'ਚ ਹੀ ਟੱਲੀਆਂ ਵਜਾ ਕੇ ਸਾਨੂੰ ਰੋਟੀ ਨਹੀਂ ਮਿਲਣੀ, ਸਾਨੂੰ ਕੰਮ ਹੀ ਕਰਨਾ ਪੈਣਾ। ਮੰਦਰ, ਮਸਜਿਦ, ਗੁਰਦੁਆਰੇ ਪੂਜਾ ਦੇ ਇੱਕ ਘਰ ਜ਼ਰੂਰ ਹੋ ਸਕਦੇ ਨੇ, ਪਰ ਹਿੰਮਤ ਕਰਕੇ ਰੋਟੀ ਆਉਣੀ ਹੈ। ਇਹਦਾ ਰੋਟੀ ਦਾ ਜ਼ਿੰਮੇਦਾਰ ਸਾਰਾ ਰੱਬ ਤੇ ਨਹੀਂ ਸੁੱਟਿਆ ਜਾਣਾ ਵੀ ਤੂੰ ਹਲਵਾ ਸਾਡੇ। ਸੋ ਨਿਤੀਸ਼ ਕੁਮਾਰ ਹੁਣ ਤਿੰਨ ਮੰਤਰਾਲੇ ਮੰਗ ਲਏ ਨੇ ਉਹਨੇ। ਇੱਕ ਕ੍ਰਿਸ਼ੀ, ਕ੍ਰਿਸ਼ੀ ਬਹੁਤ ਵੱਡਾ ਮੰਤਰਾਲਾ ਹੈ, ਸਾਰੇ ਭਾਰਤ ਦੀ ਜਿੰਨੀ ਕ੍ਰਿਸ਼ੀ ਖੇਤੀਬਾੜੀ ਉਹਦੇ ਅੰਡਰ ਚ ਰਹੂਗੀ। ਦੂਜਾ ਮੰਗ ਲਿਆ ਅਗਲੇ ਨੇ ਰੇਲ ਮੰਤਰਾਲੇ। ਉਦੋਂ ਲਾਲੂ ਇਹ ਮੰਗਦਾ ਹੁੰਦਾ ਸੀ, ਹੁਣ ਇਹ ਪਹਿਲਾਂ ਵੀ ਪਿੱਛੇ ਰੇਲ ਮੰਤਰੀ ਰਹਿ ਚੁੱਕੇ ਨੇ, ਸੋ ਇਹਨਾਂ ਨੂੰ ਰੇਲਾਂ 'ਚ ਬਹੁਤ ਮਜ਼ਾ ਆਉਂਦਾ। ਤੀਜਾ ਇਹਨੇ ਮੰਗ ਲਿਆ ਭਾਈ ਖਜ਼ਾਨੇ ਦੀ ਚਾਬੀ, ਜਿਹੜੀ ਦੇਣੀ ਬੜੀ ਔਖੀ ਹੈ। ਚਾਬੀ ਉਹਦੇ ਕੋਲ ਹੁੰਦੀ ਹੈ ਜਿਹੜਾ ਘਰ ਦਾ ਸਭ ਤੋਂ ਸਮਝਦਾਰ ਤੇ ਵਧੀਆ ਤੇ ਚਲਾਕ ਤੇ ਇਮਾਨਦਾਰ ਬੰਦਾ। ਹੁਣ ਚਾਬੀ ਵਿੱਤ ਮੰਤਰੀ ਕਹਿੰਦਾ ਸਾਨੂੰ ਬਣਾਓ, ਤੇ ਇਹਦੇ ਨਾਲ ਨਾਲ ਬਿਹਾਰ ਨੂੰ ਵਿਸ਼ੇਸ਼ ਦਰਜਾ, ਵਿਸ਼ੇਸ਼ ਰਾਜ ਦਾ ਦਰਜਾ ਦਿਓ। ਤੁਹਾਨੂੰ ਪਤਾ ਕਿ ਵਿਸ਼ੇਸ਼ ਰਾਜ ਦਾ ਜਦੋਂ ਦਰਜਾ ਮਿਲਦਾ ਤਾਂ ਦੂਜੇ ਸਟੇਟਾਂ ਨਾਲੋਂ ਚਾਰ ਗੁਣਾ ਵੱਧ ਉਹਨੂੰ ਪੈਸਾ ਦੇਣਾ ਪੈਂਦਾ ਉਹਦੇ ਵਿਕਾਸ ਲਈ, ਤੇ ਇਹ ਬੜਾ ਚਾਲੂ ਹੈ। ਹੁਣ ਮੋਦੀ ਨੂੰ ਤੇ ਸ਼ਾਹ ਨੂੰ ਪਾਤਾ ਫਿਕਰਾਂ ਵਿੱਚ ਫਿਕਰਾਂ ਵਿੱਚ ਸੋ ਇਹਨਾਂ ਨੂੰ ਹੁਣ ਨੀਂਦ ਨਹੀਂ ਆਉਣੀ। ਟਰਾਮਾਡੋਲ ਅਲਪਰੈਕਸ ਦੀ ਗੋਲੀ ਅੱਜ ਲੈਣੀ ਪੈਣੀ ਪੈ ਸਕਦੀ ਹੈ, ਔਰ ਦੋ ਚਾਰ ਦਿਨ ਹੋ ਗਏ ਖਾ ਹੀ ਰਹੇ ਨੇ ਗੋਲੀਆਂ। ਤੇ ਉਧਰੋਂ ਦੂਜਾ ਜਿਹੜਾ ਨਾਇਡੂ ਸਾਹਿਬ ਨੇ, ਉਹ ਵੀ ਕਿਸੇ ਨਾਲ ਘੱਟ ਨਹੀਂ, ਉਹ ਵੀ ਕਹਿੰਦਾ ਮੈਂ ਵੀ ਬੜਾ ਨਾਡੂ ਖਾਂ ਹਾਂ, ਤੇ ਉਹ ਵੀ ਨਾਡੂ ਖਾਂ ਬਣ ਗਿਆ। ਅਗਲੇ ਨੇ ਕੀ ਮੰਗ ਲਿਆ? ਕਹਿੰਦਾ ਸਾਨੂੰ ਦੋ ਸਪੀਕਰ ਪਦ। ਸਪੀਕਰ ਪਦ ਤੁਹਾਨੂੰ ਪਤਾ ਹੈ ਕਿ ਜਿਹੜੇ ਲੋਕ ਸਭਾ ਦੇ ਵਿੱਚ ਸਪੀਕਰ ਬਹਿੰਦਾ, ਉਹਦੇ ਅੰਡਰ 'ਚ ਸਾਰੇ ਮੰਤਰੀ ਹੁੰਦੇ ਨੇ। ਜਿਹਨੂੰ ਚਾਹਵੇ ਉਹ ਬੋਲੇ, ਜਿਹਨੂੰ ਚਾਹਵੇ ਨਾ ਬੋਲੇ, ਜਿਹਨੂੰ ਚਾਹਵੇ ਆਦੇਸ਼ ਦੇ ਦੇ ਕਿ ਇਹਨੂੰ ਬਾਹਰ ਕੱਢੋ ਤੇ ਛਿੱਤਰ ਮਾਰ ਕੇ ਬਾਹਰ ਵੀ ਕੱਢ ਸਕਦੇ ਨੇ। ਸੋ ਇਹ ਵੀ ਇੱਕ ਬੜਾ ਵੱਡਾ ਪਦ ਹੈ। ਤੇ ਇਹਦੇ ਨਾਲ ਨਾਲ ਵਿਸ਼ੇਸ਼ ਰਾਜ ਦਾ ਦਰਜਾ ਵੀ ਮੰਗ ਲਿਆ, ਤੇ ਹੋਰ ਵੀ ਕਈ ਡਿਮਾਂਡਾਂ ਅਜੇ ਉਹਦੇ ਮਨ ਵਿੱਚ ਉਮੜ ਰਹੀਆਂ ਨੇ। ਸੋ ਜਿਹਨੂੰ ਇਕੱਲੇ ਰਹਿਣ ਦੀ, ਜੰਗਲ ਵਿੱਚ ਸ਼ੇਰ ਨੂੰ ਇਕੱਲੇ ਰਹਿਣ ਦੀ ਆਦਤ ਹੁੰਦੀ ਹੈ, ਸਾ ਉਹ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦਾ, ਕਿਸੇ ਵੀ ਚਿੜੀ, ਜਨੌਰ, ਪਸ਼ੂ ਪੰਛੀ ਨੂੰ ਬਰਦਾਸ਼ਤ ਨਹੀਂ ਕਰਦਾ। ਉਹ ਆਦਤ ਇਹਨਾਂ ਦੀ ਹੈ, ਅਮਿਤ ਸ਼ਾਹ ਦੀ ਤੇ ਮੋਦੀ। ਜਿੱਥੇ ਪੀਐਮ ਮੈਂ, ਗ੍ਰਹਿ ਮੰਤਰੀ ਤੂੰ ਤੇ ਫਲਾਣਾ ਤਗਾਣਾ ਮੇਨ ਸਾਰੇ ਇਹਨਾਂ ਨੇ ਸਾਂਭੇ ਨੇ, ਤੇ ਜਦੋਂ ਮੇਨ ਇਹਨਾਂ ਨੇ ਦੇ ਦਿੱਤੇ ਤੇ ਇਹਨਾਂ ਦੇ ਹੱਥ 'ਚ ਕੀ ਰਹਿ ਗਿਆ? ਡਮਰੂ। ਇਹਨਾਂ ਦੇ ਹੱਥ ਡੁੱਗ ਡੁੱਗ ਰਹਿ ਗਈ ਖਾਲੀ, ਹਨਾ? ਜਿਵੇਂ ਬਾਂਦਰ ਦੇ ਗਲ ਦੇ ਵਿੱਚ ਪਾ ਕੇ ਪਟਾ ਤੇ ਉਹ ਡੁੱਗ ਡੁੱਗ ਵਜਾਉਂਦਾ, ਡੁੱਗ ਡੁੱਗ ਜਿਵੇਂ ਵਜਾਉਂਦਾ ਉਵੇਂ ਨੱਚਦੇ ਨੇ ਬਾਂਦਰ। ਤੋ ਇਹਨਾਂ ਨੂੰ ਹੁਣ ਬਾਂਦਰਾਂ ਵਾਂਗੂ ਨੱਚਣਾ ਪਊਗਾ। ਜੇ ਬਾਂਦਰਾਂ ਵਾਂਗੂ ਨੱਚਣਾ ਤੇ ਨਿਤਿਸ਼ ਤੇ ਆ ਦੂਜੇ ਨਾਇਡੂ ਸਾਹਿਬ ਨੂੰ ਨਾਲ ਰੱਖਣਗੇ, ਤੇ ਜੇ ਨਹੀਂ ਨੱਚਣਾ ਤੇ ਭਾਈ ਘਰ ਬਹਿ ਜਾਓ। ਇਹ ਇਹ ਇੱਧਰ ਆ ਜਾਣਗੇ। ਇੰਡੀਆ ਵਾਲਿਆਂ ਨੇ ਤਾਂ ਪਹਿਲਾਂ ਹੀ ਐਲਾਨ ਕਰਿਆ ਹੋਇਆ ਡਿਪਟੀ ਸੀਐਮ ਦਾ, ਹੋਰ ਸਾਰੇ ਪਦ। ਸਰਕਾਰ ਅਜੇ ਨਹੀਂ ਬਣੀ ਔਰ ਅਜੇ ਨਹੀਂ ਬਣਨੀ, ਹੋ ਸਕਦਾ ਗੇਮ ਇੱਧਰ ਵੀ ਪਲਟ ਜੇ ਰਾਹੁਲ ਵੱਲ। ਸੋ ਦੇਖੀ ਜਾਓ, ਜਿਵੇਂ ਜਿਵੇਂ ਹੁੰਦੀ ਅਪਡੇਟ ਤੁਹਾਡੇ ਸਾਹਮਣੇ ਆ ਜਾਊਗੀ। ਚੈਨਲ ਨੂੰ ਕਰ ਲਓ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਕੱਲ੍ਹ ਵਾਲੀ ਵੀਡੀਓ ਤੁਹਾਡੇ ਕੋਲ ਪਹਿਲਾਂ ਪਹੁੰਚੇ। ਸੋ ਵੀਡੀਓ ਦੇਖਣ ਲਈ ਧੰਨਵਾਦ ਸਭ।